ਨਹੀਂ ਬਾਈ ਜੀ, ਇੰਨੀ ਸ਼ਰਾਬ ਕਿਉਂ ਪੀਂਦੇ ਹੋ? ਨਹੀਂ ਡਿਊਟੀ ਦਾ
ਅਸੀਂ ਡਿਊਟੀ, ਆਪਣੀ ਡਿਊਟੀ ਕਰਕੇ ਪੀਂਦੇ ਆ।
ਤੁਸੀਂ ਤਾਂ ਬਿਲਕੁਲ ਇਹ ਜਿਹੜੀ ਹੈ ਲਾਪਰਵਾਹ ਨਹੀਂ ਹੈਗੇ ਆਪਾਂ ਇੰਨੇ ਆਪਣੇ ਡਿਊਟੀ ਦੇ ਪ੍ਰਤੀ ਵੀ ਦੇਖੋ।
ਮੈਂ ਆ ਠੇਕੇ ਤੋਂ ਲਈ ਆ, ਮੈਂ ਆਪਣੇ ਟੈਕਸ ਦਿੱਤਾ, ਟੈਕਸ ਦਿੱਤਾ ਨਾ। ਹਾਂ, ਮੈਂ 12-14 ਘੰਟੇ ਡਿਊਟੀ ਕੀਤੀ ਹੈ। ਡਿਊਟੀ ਕਰਨ ਤੋਂ ਬਾਅਦ ਮੈਂ ਲਈ ਆ ਸਵੀਟ। 15-15, 16-16 ਘੰਟੇ ਡਿਊਟੀ ਕਰਦੇ ਆ।
ਨਹੀਂ।
15-15। ਅੱਛਾ, ਤੁਸੀਂ ਕਦੀ ਉਹ ਅੱਛੇ ਟੱਪਿਆ ਵੀ ਇਹ ਪੁਲਿਸ ਜਿਹੜੀ ਹੈ 16 ਘੰਟੇ ਡਿਊਟੀ ਕਰਦੀ ਹੈ? ਜੇ ਤੁਸੀਂ ਪੱਤਰਕਾਰ ਹੋ ਤਾਂ ਅਸੀਂ ਵੀ ਹੈਗੇ ਆ, ਸ਼੍ਰੀਮਾਨ ਜੀ, ਆਪਣੀ ਸਾਡੀ ਵੀ।
ਨਹੀਂ, ਹੁਣ ਹੋਰ ਕਿਹਦੇ ਵਾਸਤੇ ਲਈ ਆ?
ਨਹੀਂ, ਹੁਣ ਤੁਸੀਂ ਕੈਮਰਾ ਲੈ ਕੇ ਕਿੱਥੋਂ ਭੇਜੋਗੇ? ਬਸ 14 ਘੰਟੇ, 15 ਘੰਟੇ ਆਪਣੇ ਡਿਊਟੀ ਕਰਦੇ ਆ ਤੇ ਤੁਸੀਂ ਕਰਦੇ ਹੋ ਡਿਊਟੀ? ਨਹੀਂ, ਨਹੀਂ ਡਿਊਟੀ ਹੈ ਨਾ।
ਨਹੀਂ, ਜੇ ਡਿਊਟੀ ਨਹੀਂ ਹੁੰਦੀ ਰਿਜ਼ਾਈਨ ਕਰ ਦਿਓ।
ਸ਼ਰਾਬ ਦੀ ਹਾਲਤ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਮਾਰੀ ਬਾਈਕ ਸਵਾਰ ਨੂੰ ਟੱਕਰ। ਨਸ਼ੇ ਦੀ ਹਾਲਤ ਦੇ ਵਿੱਚ ਟੱਕਰ ਮਾਰ ਕੇ ਭੱਜਣ ਦੀ ਫਿਰਾਕ ਦੇ ਵਿੱਚ ਸੀ। ਮੌਕੇ ਤੇ ਪਹੁੰਚੇ ਰਾਹਗੀਰਾਂ ਨੇ ਜਦੋਂ ਪੁੱਛਿਆ ਕਿ ਤੁਹਾਡੇ ਵੱਲੋਂ ਸ਼ਰਾਬ ਪੀ ਕੇ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਅਸੀਂ ਟੈਕਸ ਭਰਦੇ ਹਾਂ। ਤਾਂ ਬੀਤੀ ਰਾਤ ਖੰਨਾ ਦੇ ਵਿੱਚ ਹੰਗਾਮਾ ਹੋ ਜਾਂਦਾ ਹੈ ਜਦੋਂ ਇੱਕ ਬਾਈਕ ਸਵਾਰ ਨੂੰ ਟੱਕਰ ਮਾਰ ਕੇ ਜ਼ਖਮੀ ਕਰਨ ਵਾਲੇ ਕਾਰ ਸਵਾਰ ਜਦੋਂ ਉਹਨਾਂ ਦਾ ਪਤਾ ਲਗਾਇਆ ਜਾਂਦਾ ਹੈ ਤਾਂ ਉਹ ਪੁਲਿਸ ਮੁਲਾਜ਼ਮ ਨਿਕਲਦੇ ਨੇ। ਤਾਂ ਉਹਨਾਂ ਤੇ ਇਲਜ਼ਾਮ ਲੱਗੇ ਨੇ ਕਿ ਸ਼ਰਾਬ ਪੀ ਕੇ ਨਸ਼ੇ ਦੀ ਹਾਲਤ ਦੇ ਵਿੱਚ ਧੁੱਤ ਹੋ ਕੇ ਉਹਨਾਂ ਵੱਲੋਂ ਡਰਾਈਵਿੰਗ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇੱਕ ਬਾਈਕ ਨੂੰ ਟੱਕਰ ਮਾਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਜਿਹੜਾ ਬਾਈਕ ਸਵਾਰ ਨੌਜਵਾਨ ਹੈ ਉਹ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦਾ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਤਾਂ ਕੀਤੀ ਜਾ ਰਹੀ ਸੀ, ਪਰ ਮੌਕੇ ਤੇ ਪਹੁੰਚੇ ਰਾਹਗੀਰਾਂ ਨੇ ਜਦੋਂ ਪੁਲਿਸ ਨੂੰ ਘੇਰਾ ਪਾਇਆ ਤਾਂ ਉਹਨਾਂ ਨੂੰ ਕੋਈ ਵੀ ਜਵਾਬ ਨਹੀਂ ਸੁੱਝਿਆ।
ਬਾਈ ਜੀ, ਉਹ ਐਕਸੀਡੈਂਟ ਤੋਂ ਬਾਅਦ ਤੁਸੀਂ ਫੇਰ ਸ਼ਰਾਬ ਲੈ ਲਈ ਹੁਣ ਜੀ, ਕੀ ਵਜ੍ਹਾ ਕੀ? ਹਾਂਜੀ।
ਤੁਸੀਂ ਵੀਡੀਓ ਕਿਉਂ ਬਣਾ ਨਾ?
ਨਹੀਂ, ਮੈਂ ਮੀਡੀਆ ਤੋਂ ਹਾਂ ਜੀ।
ਤੁਸੀਂ ਵੀਡੀਓ ਕਿਉਂ ਬਣਾ?
ਮੈਂ ਪੱਤਰਕਾਰ ਹਾਂ ਜੀ। ਹੁਣ ਤੁਹਾਡੀ ਗੱਡੀ ਨੇ ਐਕਸੀਡੈਂਟ ਕੀਤਾ, ਤੁਹਾਡੇ ਤੇ ਪਹਿਲੇ ਇਲਜ਼ਾਮ ਲੱਗੇ ਨੇ ਸ਼ਰਾਬ ਪੀਣ ਦੇ, ਤੁਸੀਂ ਫੇਰ ਸ਼ਰਾਬ ਖਰੀਦ ਲਈ ਠੇਕੇ ਤੋਂ ਜੀ।
ਮੈਂ ਠੇਕੇ ਤੋਂ ਖਰੀਦ, ਮੈਂ ਟੈਕਸ ਦੇ ਕੇ।
ਹਾਂਜੀ।
ਟੈਕਸ ਦੇ ਕੇ ਖਰੀਦੀ।
ਨਹੀਂ, ਪਹਿਲਾਂ ਹੀ ਤੁਸੀਂ ਗੱਡੀ ਐਕਸੀਡੈਂਟ ਹੋ ਗਈ, ਹੋਰ ਸ਼ਰਾਬ ਪੀਣੀ ਹੈ ਜੀ?
ਮੈਂ ਕੋਈ ਟੈਕਸ ਨਹੀਂ।
ਹਾਂਜੀ।
ਆਪਣੇ ਦੂਏ ਕੋ ਹੋ ਤੋਂ ਬਾਅਦ।
ਨਹੀਂ ਬਾਈ ਜੀ, ਇੰਨੀ ਸ਼ਰਾਬ ਕਿਉਂ ਪੀਂਦੇ ਹੋ?
ਉਹ ਯਾਰ, ਅਸੀਂ ਡਿਊਟੀ ਨਹੀਂ ਕਰਦੇ?
ਨਹੀਂ, ਡਿਊਟੀ ਦਾ
ਅਸੀਂ ਡਿਊਟੀ, ਆਪਣੀ ਡਿਊਟੀ ਕਰਕੇ ਪੀਂਦੇ ਆ। ਹਾਂ, ਤਾਂ ਫਿਰ ਤੁਸੀਂ ਦੱਸੋ, ਤੁਸੀਂ ਆਪਣੇ ਡਿਊਟੀ ਕਰਨ ਤੋਂ ਬਾਅਦ ਪੀਂਦੇ ਆ?
ਨਹੀਂ, ਪਰ ਹੁਣ ਨਹੀਂ, ਮੈਂ ਸ਼ਰਾਬ ਨਹੀਂ ਪੀਂਦਾ ਜੀ।
ਚਲੋ ਠੀਕ ਆ।
ਨਹੀਂ ਯਾਰ, ਤੁਸੀਂ ਐਕਸੀਡੈਂਟ ਕਰਨ ਤੋਂ ਬਾਅਦ ਫੇਰ ਠੇਕੇ ਤੇ ਪਹੁੰਚ ਗਏ, ਬਿਲਕੁਲ ਹੀ ਤੁਸੀਂ ਤਾਂ ਬਿਲਕੁਲ ਇਹ ਜਿਹੜੀ ਹੈ ਲਾਪਰਵਾਹ ਨਹੀਂ ਹੈਗੇ ਆਪਾਂ ਇੰਨੇ ਆਪਣੇ ਡਿਊਟੀ ਦੇ ਪ੍ਰਤੀ ਵੀ ਦੇਖੋ।
ਮੈਂ ਯਾਰ ਮੈਂ ਯਾਰ ਮੈਂ ਆ ਠੇਕੇ ਤੋਂ ਲਈ ਆ, ਮੈਂ ਆਪਣੇ ਟੈਕਸ ਦਿੱਤਾ, ਟੈਕਸ ਦਿੱਤਾ ਨਾ।
ਹਾਂ, ਮੈਂ 12-14 ਘੰਟੇ ਡਿਊਟੀ ਕੀਤੀ ਹੈ। ਡਿਊਟੀ ਕਰਨ ਤੋਂ ਬਾਅਦ ਮੈਂ ਲਈ ਆ ਸਵੀਟ ਪੂੰਗੀ ਆ, ਮੈਨੂੰ ਜਦੋਂ ਮੇਰੀ ਲੋੜ ਜ਼ਰੂਰਤ ਪਈ ਮੈਂ ਪੀਊਂਗਾ।
ਨਹੀਂ, ਸਰਕਾਰ ਨੇ ਤੁਹਾਡੀ ਡਿਊਟੀ ਲਾਈ ਆ
ਨਹੀਂ, ਸਰਕਾਰ ਨੇ ਡਿਊਟੀ ਜਿਹੜੀ ਲਾਈ ਆ, ਉਹ ਉਹਦੇ ਵਿੱਚ ਬਾਅਦ ਦੇ ਵਿੱਚ ਅਸੀਂ ਜੋ ਜੋ ਮਰਜ਼ੀ ਕਰ ਸਕਦੇ ਹਾਂ।
ਨਹੀਂ, ਉਹ ਬੇਅਦਬੀ
ਉਹ ਤਾਂ ਅਸੀਂ 15-15, 16-16 ਘੰਟੇ ਡਿਊਟੀ ਕਰਦੇ ਹਾਂ।
ਨਹੀਂ।
15-15। ਅੱਛਾ, ਤੁਸੀਂ ਕਦੀ ਉਹ ਅੱਛੇ ਟੱਪਿਆ ਵੀ ਇਹ ਪੁਲਿਸ ਜਿਹੜੀ ਹੈ 16 ਘੰਟੇ ਡਿਊਟੀ ਕਰਦੀ ਹੈ?
ਨਹੀਂ, ਤੁਸੀਂ ਦੱਸ ਦਿਓ ਸਾਡੇ ਚੈ
ਨਾ, ਤੁਸੀਂ ਮੈਨੂੰ ਦੱਸੋ।
फोर्स जब करेंगे, फोर्स जब करेंगे तो अक्सर।
ਤੁਸੀਂ ਵੀ ਹੈ ਨਾ। ਤੁਸੀਂ ਮੈਨੂੰ ਆ ਦੇਖੋ, ਠੇਕਾ ਠੇਕਾ ਨਾ, ਇਹਦੇ ਵਿੱਚ ਮੈਂ ਟੈਕਸ ਦਿੱਤਾ।
ਨਹੀਂ, ਤੁਹਾਡੀ ਗੱਡੀ ਨਾਲ ਹੁਣ ਐਕਸੀਡੈਂਟ ਹੋਇਆ ਜੀ, ਲੋਕਾਂ ਨੇ ਤੁਹਾਨੂੰ ਘੇਰਿਆ ਹੋਇਆ।
ਇਹਦੇ ਵਿੱਚ ਟੈਕਸ ਦਿੱਤਾ ਨਾ। ਨਹੀਂ, ਟੈਕਸ ਦਿੱਤਾ, ਮੈਂ ਨਹੀਂ ਮੰਨਦਾ ਸਾਡੀ ਗੱਡੀ ਨਾਲ ਟੈਕਸੀ ਰੇਟ ਵਾ। ਉਹ ਜਿਹੜਾ ਮਾਰ ਗਿਆ ਮਾਰ ਗਿਆ। ਅੱਛਾ, ਉਹ ਮੈਨੂੰ ਦੱਸੋ ਕਿਹੜਾ ਬੰਦਾ ਮਾਰ ਗਿਆ?
ਨਹੀਂ, ਪਰ ਤੁਸੀਂ ਬਿਲਕੁਲ ਹੀ
ਨਹੀਂ, ਤੁਸੀਂ ਦੱਸੋ ਇਹਦੇ ਵਿੱਚ ਕੀ ਆ?
ਨਹੀਂ, ਤੁਸੀਂ ਬਿਲਕੁਲ ਹੀ ਸੰਵੇਦਨਸ਼ੀਲ ਨਹੀਂ ਹੈਗੇ ਮਾਮਲੇ ਨੂੰ।
ਨਹੀਂ, ਸ਼੍ਰੀਮਾਨ ਜੀ, ਸੰਵੇਦਨਸ਼ੀਲ ਕੀ ਹੋਇਆ? ਜੇ ਤੁਸੀਂ ਪੱਤਰਕਾਰ ਹੋ ਤਾਂ ਅਸੀਂ ਵੀ ਹੈਗੇ ਆ। ਸ਼੍ਰੀਮਾਨ ਜੀ, ਆਪਣੀ ਸਾਡੀ 25-26 ਸਾਲ ਦੀ ਸਰਵਿਸ ਹੋ ਗਈ ਹਨਾ, ਅਸੀਂ ਆਪਣੀ ਜਾ ਕੇ ਜਿਹੜੀ ਸਾਡਾ ਸਥਾਨ ਆ ਉੱਥੇ ਪੀ ਸਕਦੇ ਹਾਂ ਆਪਾਂ।
ਨਹੀਂ, ਤੁਹਾਡੀ ਡਿਊਟੀ ਲਾਈ ਆ ਬੇਅਦ
ਹਾਂਜੀ, ਜ਼ਿਆਦਾ ਜ਼ਿਆਦਾ ਤੁਸੀਂ ਮੈਨੂੰ ਦੱਸੋ ਵੀ ਅਸੀਂ ਇਹ ਠੇਕੇ ਤੇ ਬੈਠ ਕੇ ਸ਼ਰਾਬ ਪੀਤੀ?
ਨਹੀਂ, ਤੁਸੀਂ ਹੁਣ ਤਾਂ ਐਕਸੀਡੈਂਟ ਕਰਕੇ ਆਏ ਹੋ ਜੀ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਦੱਸੋ ਮੈਨੂੰ ਵੀ ਮੈਂ ਠੇਕੇ ਤੇ ਬੈਠ ਕੇ ਸ਼ਰਾਬ ਪੀਤੀ?
ਤੁਸੀਂ ਐਕਸੀਡੈਂਟ ਕਰਕੇ ਆਏ ਹੋ ਗੱਡੀ ਨਾਲ।
ਨਹੀਂ, ਮੈਂ ਨਹੀਂ ਸਹੀ, ਮੈਂ ਡਰਾਈਵਰ ਹਾਂ, ਮੈਨੂੰ ਤਾਂ ਆਉਂਦੀ ਨਹੀਂ ਗੱਡੀ।
ਚਲੋ ਮੰਨ ਲਿਆ ਤੁਹਾਡੇ ਡਰਾਈਵਰ ਨੇ ਕੀਤਾ।
ਮੈਂ ਨਹੀਂ ਡਰਾਈਵਰ, ਮੈਨੂੰ ਨਹੀਂ ਗੱਡੀ ਆਉਂਦੀ।
ਨਹੀਂ ਪਰ
ਹਾਂ, ਇਹ ਪੱਤਰਕਾਰ ਜਿੱਥੇ ਤੁਸੀਂ ਹੈਗੇ ਨਾ ਉੱਥੇ ਤੱਕ ਦੇ ਰਹੋ।
ਨਹੀਂ, ਤੁਸੀਂ ASI ਹੋ ਮਹਿਕਮੇ 'ਚ?
ਨਹੀਂ, ਮੈਂ ਨਹੀਂ ਕੁਛ ਵੀ।
ਨਹੀਂ, ਅੰਮ੍ਰਿਤਸਰ ਤੋਂ ਤੁਹਾਡੀ ਉਰੇ ਡਿਊਟੀ ਲਾਈ ਆ ਪਰ ਦੋਸ਼ੀ ਫੜਨ ਲਈ, ਪਰ ਤੁਸੀਂ ਸ਼ਰਾਬ ਪੀ ਰਹੇ ਹੋ।
ਹਾਂ, ਨਹੀਂ, ਮੈਂ ਕੋਈ ਸ਼ਰਾਬ ਪੀਂਦਾ? ਮੈਂ ਨਹੀਂ ਪੀਂਦਾ, ਮੈਂ ਨਹੀਂ ਪੀਂਦਾ ਸ਼ਰਾਬ।
ਹਾਂਜੀ। ਨਹੀਂ, ਤੁਸੀਂ ਬੇਅਦਬੀ ਦੇ ਦੋਸ਼ੀ ਫੜਨ ਲਈ ਉਰੇ ਆਏ ਹੋ, ਪਰ ਸ਼ਰਾਬ ਪੀ ਰਹੇ ਹੋ ਤੁਸੀਂ।
ਹਾਂ ਜੀ। ਮੈਂ ਨਹੀਂ ਪੀਂਦਾ।
ਨਹੀਂ, ਹੁਣ ਹੋਰ ਕਿਹਦੇ ਵਾਸਤੇ ਲਈ ਆ?
ਨਹੀਂ, ਹੁਣ ਤੁਸੀਂ ਕੈਮਰਾ ਲੈ ਕੇ ਕਿੱਥੋਂ ਭੇਜੋਗੇ? ਜਿੱਥੇ ਮਰਜ਼ੀ ਭੇਜ ਦਿਓ।
ਨਹੀਂ, ਤੁਸੀਂ ਸ਼ਰਾਬ ਕਾਹਦੇ
ਨਾ, ਜਿੱਥੇ ਮਰਜ਼ੀ ਭੇਜ ਦਿਓ, ਇਹ ਕੋਈ ਨਹੀਂ।
ਨਹੀਂ, ਸੀਐਮ ਸਾਹਿਬ ਸਰਕਾਰ ਬਹੁਤ ਸਖਤ ਆ, ਤੁਹਾਡੇ ਤੇ ਐਕਸ਼ਨ।
ਨਾ, ਮੈਂ ਮੇਰੀ ਗੱਲ ਸੁਣੋ, ਜੇ ਤਾਂ ਮੈਂ ਭੁੱਕੀ ਪੀਤੀ ਆ, ਜੇ ਮੈਂ ਆਪਣੀ ਡਰੱਗਸ ਲਈ ਆ, ਜੇ ਮੈਂ ਕੁਛ ਹੋਰ ਲਿਆ, ਮੈਂ ਆਪਣੇ ਰੈਸਟ ਵਾਸਤੇ, ਮੈਂ ਆਪਣੇ ਦਿਮਾਗ ਮਨ ਨੂੰ ਰੈਸਟ ਵਾਸਤੇ, ਮੈਂ ਬਿਮਾਰ ਬੰਦਾ, ਮੈਂ ਲਈ ਆ।
ਨਹੀਂ, ਸਰਕਾਰ ਬਹੁਤ ਸਖਤ ਆ, ਤੁਹਾਡੇ ਤੇ ਐਕਸ਼ਨ ਲੈ ਸਕਦੀ ਹੈ।
ਨਹੀਂ, ਉਹ ਤਾਂ ਹੈਗੀ ਆ, ਕੋਈ ਗੱਲ
ਬਿਲਕੁਲ ਡਰ ਨਹੀਂ ਲੱਗਦਾ ਜੀ ਕਾਰਵਾਈ ਤੋਂ?
ਨਹੀਂ। ਕਰ ਲਓ ਅੱਜ ਡਰ ਡਰ। ਹੁਣ ਤੁਸੀਂ ਕੀ ਕਰੋ, ਮੈਨੂੰ ਸਸਪੈਂਡ ਕਰੋਗੇ?
ਨਹੀਂ, ਅਸੀਂ ਤਾਂ ਨਹੀਂ ਕਰ ਸਕਦੇ ਜੀ।
ਨਹੀਂ, ਤੁਸੀਂ ਸਸਪੈਂਡ ਕਰੋਗੇ?
ਨਹੀਂ, ਤੁਹਾਡੇ ਅਫਸਰ ਦੇਖਣਗੇ।
ਨਹੀਂ, ਤੁਸੀਂ ਬੈਠੇ ਨਾ, ਤੁਸੀਂ ਮੈਨੂੰ ਸਸਪੈਂਡ ਕਰੋਗੇ?
ਨਹੀਂ, ਤੁਹਾਡੇ ਅਫਸਰ ਦੇਖਣਗੇ ਜੀ ਕੀ ਕਰਨਾ।
ਨਹੀਂ, ਮੇਰੇ ਅਫਸਰ ਕੀ ਦੱਸਣਗੇ?
ਸਾਡਾ ਕੰਮ ਤਾਂ ਸਿਰਫ ਜਨਤਾ ਦੇ ਮੁੱਦੇ ਚੱਕਣ, ਤੁਸੀਂ ਐਕਸੀਡੈਂਟ ਕਰਕੇ ਆਏ ਹੋ।
ਉਹ ਸ਼੍ਰੀਮਾਨ ਜੀ, ਜਾਂਦਾ ਅਸੀਂ ਸਵੇਰ ਤੋਂ ਲੈ ਕੇ 14 ਘੰਟੇ, 15 ਘੰਟੇ ਆਪਣੇ ਡਿਊਟੀ ਕਰਦੇ ਹਾਂ, ਤੇ ਤੁਸੀਂ ਕਰਦੇ ਹੋ ਡਿਊਟੀ? ਨਹੀਂ, ਨਹੀਂ ਡਿਊਟੀ ਨਹੀਂ, ਤੁਸੀਂ ਕਰਦੇ ਨਹੀਂ ਡਿਊਟੀ?
ਨਹੀਂ, ਜੇ ਡਿਊਟੀ ਨਹੀਂ ਹੁੰਦੀ ਰਿਜ਼ਾਈਨ ਕਰ ਦਿਓ। ਕੀ ਪਤਾ ਤੁਹਾਡੇ ਨਾਲ ਵੱਧ ਹੋਵੇ ਸਾਡੀ, ਕੀ ਪਤਾ ਸਾਡੀ 18 ਘੰਟੇ ਹੋਵੇ।
ਚਲੋ, ਤੁਸੀਂ ਟੈਕਸ ਦਿੰਦੇ ਹੋ? ਅਸੀਂ 90,000 ਰੁਪਈਆ, ਮੈਂ 90,000 ਰੁਪਈਆ ਟੈਕਸ ਦਿੱਤਾ।
ਤੇ ਟੈਕਸ
ਸ਼੍ਰੀਮਾਨ ਜੀ, ਆ ਤੇ ਹੁਣ ਆ ਜਿਹੜਾ ਜੇ ਮੈਂ ਖਰੀਦੀ ਵੀ ਆ, ਉਹਦਾ ਮੈਂ ਟੈਕਸ ਦਿੱਤਾ।
ਜੇ ਟੈਕਸ ਦੇਣਾ ਸਰਕਾਰ।
ਜੇ ਮੈਂ ਟੈਕਸ ਦਿੱਤਾ ਜੀ, ਠੀਕ ਨਹੀਂ? ਜੇ ਮੈਂ ਭੁੱਕੀ ਖਰੀਦੀ ਆ, ਜੇ ਮੈਂ ਚਿੱਟਾ ਖਰੀਦਿਆ, ਤਾਂ ਮੈਨੂੰ ਦੱਸੋ ਤੁਸੀਂ।
ਚਿੱਟਾ ਖਰੀਦਦੇ ਹੋ ਤੁਸੀਂ ਜੀ?
ਚਿੱਟਾ ਤੁਸੀਂ ਮੈਨੂੰ ਦੱਸੋ, ਮੈਂ ਚਿੱਟਾ ਖਰੀਦਿਆ?
ਤੁਸੀਂ ਕਹਿ ਰਹੇ ਹੋ, ਮੈਂ ਕਿਹਾ ਜੀ।
ਤਾਂ ਫਿਰ ਤੁਸੀਂ ਦੱਸੋ ਨਾ।
ਨਹੀਂ, ਦਾਰੂ ਜਿਹੜਾ
ਤੁਸੀਂ ਦੱਸੋ ਵੀ ਦਾਰੂ ਕੀ ਪੀਣੀ? ਮੈਂ ਵਰਦੀ ਪਈ ਆ?
ਹੈ ਤਾਂ ਪੁਲਿਸ ਵਾਲੀ ਡਿਊਟੀ ਲੱਗੀ ਨਾ।
ਨਹੀਂ, ਮੈਂ ਪੁਲਿਸ ਵਾਲਾ ਹਾਂ ਮੈਂ, ਜਿਹੜਾ ਮਰਜ਼ੀ ਹੋਵੇ, ਜਿਹੜਾ ਮਰਜ਼ੀ ਹੋਵੇ।
ਐਕਸੀਡੈਂਟ ਹੋਇਆ ਤੁਹਾਡੀ ਗੱਡੀ ਨਾਲ ਨਾ, ਤੁਹਾਡੀ ਗੱਡੀ ਨਾਲ ਐਕਸੀਡੈਂਟ ਹੋਇਆ, ਬੰਦਾ ਸੀਰੀਅਸ ਆ ਜੀ,
ਮੇਰੀ ਗੱਲ ਸੁਣੋ, ਤੁਸੀਂ ਪੀਂਦੇ ਆ ਤਾਂ ਤੁਸੀਂ ਮੇਰੀ ਗੱਲ ਸੁਣੋ ਸ਼੍ਰੀਮਾਨ ਜੀ, ਤੁਸੀਂ
ਲੋਕਾਂ ਨੇ ਤੁਹਾਨੂੰ ਘੇਰਿਆ ਹੋਇਆ ਉੱਥੇ, ਤੇ ਤੁਸੀਂ ਲੋਕਾਂ ਤੋਂ ਬਚ ਕੇ ਆ ਕੇ ਫੇਰ ਠੇਕੇ ਤੋਂ ਸ਼ਰਾਬ ਲੈਂਦੇ ਹੋ।
ਪੀਂਦੇ ਹੋ ਤਾਂ ਤੁਸੀਂ ਟੈਕਸ ਦਿੰਦੇ ਹੋ ਆਪਣੇ ਦੂਆ ਤੋਂ।
ਨਹੀਂ, ਮੇਰਾ ਸਵਾਲ ਤਾਂ ਇਹ ਆ ਜੀ ਵੀ ਹਾਲਾਤ ਜਿਹੜੇ ਨੇ, ਜਿਹੜੇ ਇਸ ਟਾਈਮ ਹਾਲਾਤ ਬਣੇ ਨੇ ਤੁਹਾਡੇ,
ਤੁਸੀਂ ਮੀਡੀਆ, ਤੁਸੀਂ ਆਪਣੇ, ਤੁਸੀਂ ਮੀਡੀਆ, ਉਹ ਸ਼੍ਰੀਮਾਨ ਜੀ, ਤੁਸੀਂ ਆਪਣੇ ਮੂੜੀ ਆਪਣੀ ਮੀਡੀਆ ਬਣਾਉਂਦੇ ਆ।
ਮੈਂ ਤਾਂ ਸਿਰਫ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਹਾਲਾਤਾਂ 'ਚ ਤੁਸੀਂ ਖਰੀਦਣ ਆਏ ਹੋ, ਕੀ ਜਾਇਜ਼ ਆ? ਤੁਹਾਡੀ ਗੱਡੀ ਨੇ ਐਕਸੀਡੈਂਟ ਕੀਤਾ, ਲੋਕ ਵਿਰੋਧ ਕਰ ਰਹੇ ਆ, ਤੁਸੀਂ ਫੇਰ ਸ਼ਰਾਬ ਲੈ ਰਹੇ ਹੋ।
ਅਸੀਂ ਬੈਠੇ ਆ, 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 ਅਸੀਂ ਬੈਠੇ ਆ।
ਤੁਸੀਂ ਸ਼ਰੇਆਮ ਫੇਰ ਸ਼ਰਾਬ ਲੈ ਰਹੇ ਹੋ, ਤੁਹਾਨੂੰ ਬਿਲਕੁਲ ਡਰ ਨਹੀਂ ਹੈਗਾ?
ਸਾਨੂੰ ਕੋਈ ਡਰ ਨਹੀਂ। ਅਸੀਂ ਆਪਣੇ ਟੈਕਸ ਦਿੱਤਾ ਗੌਰਮੈਂਟ ਦੇ ਟੈਕਸ ਦੇ ਫਿਰ ਅਸੀਂ ਆਪਣੇ ਲਈ ਆ। ਜਦੋਂ ਆਪਣੇ ਰੂਹ ਕਰੂਗੀ, ਆਪਣੇ ਜੋ ਸੋਨਾ ਹੋਊ ਆਪਣੇ।
ਤਾਂ ਖੰਨਾ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਪੁਲਿਸ ਮੁਲਾਜ਼ਮ ਨਿਕਲੇ ਨੇ ਪੰਜਾਬ ਦੇ। ਤਾਂ ਪੰਜਾਬ ਪੁਲਿਸ ਦੇ ਮੁਲਾਜ਼ਮ ਦੱਸੇ ਜਾ ਰਹੇ ਨੇ, ਜੋ ਕਿ ਸ਼ਰਾਬ ਦੀ ਪੀ ਕੇ ਨਸ਼ੇ ਦੀ ਹਾਲਤ ਦੇ ਵਿੱਚ ਧੁੱਤ ਹੋ ਕੇ ਗੱਡੀ ਚਲਾ ਰਹੇ ਸੀ ਰਾਤ ਨੂੰ, ਜਿਸ ਤੋਂ ਬਾਅਦ ਬਾਈਕ ਸਵਾਰ ਨੂੰ ਉਹਨਾਂ ਨੇ ਟੱਕਰ ਮਾਰ ਦਿੱਤੀ। ਉਸ ਤੋਂ ਬਾਅਦ ਜਿਹੜਾ ਬਾਈਕ ਸਵਾਰ ਨੌਜਵਾਨ ਹੈ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਤਾਂ ਵੱਡੀ ਗੱਲ ਹੈ, ਇਸ ਵੇਲੇ ਜਿਹੜੀ ਪੁਲਿਸ ਹੈ ਉਹ ਵੀ ਹੁਣ ਸਵਾਲਾਂ ਦੇ ਕਟਹਿਰੇ 'ਚ ਖੜੀ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਨਸ਼ੇ ਤੇ ਨਕੇਲ ਕੱਸਣਾ। ਤੇ ਜੇਕਰ ਉਹੀ ਨਸ਼ੇ ਦੀ ਹਾਲਤ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੀ ਹੈ, ਤਾਂ ਫੇਰ ਹੁਣ ਨਸ਼ੇ ਤੇ ਰੋਕਥਾਮ ਕਿਵੇਂ ਲੱਗੇਗੀ?